ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਰ ਕੇਹਾ ਸੋ ਘਰ ਕੇਹਾ, ਜਿਤ ਮੈਂ ਸਰਬ ਸਮਾਲੈ। ਬਾਜੇ ਨਾਦ ਅਨੇਕ ਅਸੰਖਾ, ਕੇਤੇ ਗਾਵਨ ਹਾਰੇ। ਕੇਤੇ ਰਾਗ ਪਰੀ ਸੋ ਕਹੀਅਨ, ਕੇਤੇ ਗਾਵਣ ਹਾਰੇ। ਗਾਵੈ ਤੁਧਨੋ ਪਉਣ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ। ਗਾਵੈ ਚਿਤਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੈ। ਗਾਵੈ ਈਸਰ ਬਰਮਾ ਦੇਵੀ, ਸੋਹਣ ਸਦਾ ਸਵਾਰੇ। ਗਾਵੈ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਅੰਦਰ ਨਾਲੇ। ਗਾਵੈ ਸਿੱਧ ਸਮਾਧੀ ਅੰਦਰ, ਗਾਵਣ ਸਾਧ ਵਿਚਾਰੇ। ਗਾਵਣ ਜਤੀ ਸਤੀ ਸੰਤੋਖੀ, ਗਾਵੈ ਵੀਰ ਕਰਾਰੇ। ਗਾਵਣ ਪੰਡਤ ਪੜ੍ਹਨ ਰਖੀਸਰ, ਜੁਗ ਜੁਗ ਵੇਦਾਂ ਨਾਲੇ। ਗਾਵੈ ਮੋਹਣੀਆਂ ਮਨ ਮੋਹਣ, ਸੁਰਗਾ ਮਸ ਪਿਆਲੇ। ਗਾਵਣ ਰਤਨਾ ਪਾਏ ਤੇਰੇ, 68 ਤੀਰਥ ਨਾਲੇ। ਗਾਵੈ ਜੋਧ ਮਹਾਬਲ ਸੂਰਾ, ਗਾਵੈ ਖਾਣੀ ਚਾਰੇ। ਗਾਵੈ ਖੰਡ ਮੰਡਲ ਵਰਭੰਡਾ, ਕਰ ਕਰ ਰਖੇ ਧਾਰੇ। ਸੇਈ ਤਿਧਨੋ ਗਾਵੈ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਣ ਸੇ ਮੈਂ ਚਿਤ ਨ ਆਵਨ, ਨਾਨਕ ਕੀਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ, ਸਾਚਾ ਸਾਚੀ ਨਾਈ। ਹੈਪੀ ਹੋਸੀ ਜਾਇ ਨ ਜਾਸੀ, ਰਸਨਾ ਜਿਨ ਰਚਾਈ। ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਿਨ ਪਾਈ। ਕਰ ਕਰ ਵੇਖੇ ਕੀਤਾ ਆਪਣਾ, ਜਿਵ ਤਿਸ ਦੀ ਵਡਿਆਈ। ਜੋ ਤਿਸ ਭਾਵੇ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸਾ ਪਾਤਸ਼ਾਹੀ, ਨਾਨਕ ਰਹਿਣ ਰਜ਼ਾਈ। ਇਸ ਪੌੜੀ ਦੀ ਪਹਿਲੀ ਪੰਕਤੀ ਵਿੱਚ ਉਸ ਪਾਲਣਹਾਰ ਨਿਰੰਕਾਰ ਦੇ ਘਰ ਦਰ ਦੇ ਬਾਰੇ ਪ੍ਰਸ਼ਨ ਪੈਦਾ ਹੋ ਗਿਆ ਹੈ, ਜਿਸ ਦੀ ਨਿਵਰਤੀ ਸਤਿਗੁਰੂ ਜੀ ਤੁਰੰਤ ਹੀ ਅਗਲੀਆਂ ਪੰਕਤੀਆਂ ਵਿੱਚ ਕਰਦੇ ਹਨ। ਉਸ ਪਾਲਣਹਾਰ ਪਰਮੇਸ਼ਰ ਦਾ ਦਰ ਘਰ ਕਿਹੋ ਜਿਹਾ ਹੈ, ਜਿੱਥੇ ਬਹਿ ਕੇ ਉਹ ਸਾਰੇ ਸੰਸਾਰ ਨੂੰ ਸੰਭਾਲ ਰਿਹਾ ਹੈ? ਇੱਥੇ ਸਤਿਗੁਰੂ ਜੀ ਇਸ ਪ੍ਰਸ਼ਨ ਦੀ ਨਿਵਰਤੀ ਵਿੱਚ ਉੱਤਰ ਦਿੰਦੇ ਹਨ। ਹੇ ਮਨੁੱਖ, ਉਸ ਦੇ ਦਰ ਤੇ ਵੱਖ-ਵੱਖ ਤਰ੍ਹਾਂ ਦੇ ਅਸੰਖ ਨਾਦ ਗੂੰਜ ਰਹੇ ਹਨ ਅਤੇ ਕਿਤਨੇ ਹੀ ਉਹਨਾਂ ਨੂੰ ਵਜਾਉਣ ਵਾਲੇ ਹਨ। ਕਿਤਨੇ ਹੀ ਰਾਗ ਹਨ ਜੋ ਰਾਗਣੀਆਂ ਦੇ ਨਾਲ ਉੱਥੇ ਗਾਏ ਜਾ ਰਹੇ ਹਨ ਅਤੇ ਉਹਨਾਂ ਰਾਗਾਂ ਨੂੰ ਗਾਉਣ ਵਾਲੇ ਗੰਧਰਵ ਆਦਿਕ ਰਾਗੀ ਵੀ ਕਿਤਨੇ ਹੀ ਹਨ। ਉਸ ਨਿਰੰਕਾਰ ਦਾ ਜਸ ਪੌਣ, ਪਾਣੀ ਅਤੇ ਅਗਨੀ ਦੇਵ ਗਾ ਰਹੇ ਹਨ ਅਤੇ ਸਭਨਾਂ ਜੀਵਾਂ ਦੇ ਕਰਮਾਂ ਦੀ ਪੜਤਾਲ ਕਰਨ ਵਾਲਾ ਧਰਮਰਾਜ ਵੀ ਉਸ ਦੇ ਦਰ ਤੇ ਖੜ੍ਹਾ ਉਸ ਦੀ ਮਹਿਮਾ ਨੂੰ ਗਾਉਂਦਾ ਹੈ। ਜੀਵਾਂ ਵੱਲੋਂ ਕੀਤੇ ਜਾਣ ਵਾਲੇ ਕਰਮਾਂ ਨੂੰ ਲਿਖਣ ਵਾਲੇ ਚਿੱਤਰਗੁਪਤ ਵੀ ਉਸ ਅਕਾਲ ਪੁਰਖ ਦਾ ਜਸ ਗਾਉਂਦੇ ਹਨ ਅਤੇ ਧਰਮਰਾਜ ਚਿੱਤਰਗੁਪਤ ਵੱਲੋਂ ਲਿਖੇ ਜਾਣ ਵਾਲੇ ਮਾੜੇ ਚੰਗੇ ਕਰਮਾਂ ਦੀ ਵਿਚਾਰ ਕਰਦੇ ਹਨ।
ਪਰਮਾਤਮਾ ਵੱਲੋਂ ਸਵਾਰੇ ਸ਼ਿਵਜੀ, ਬ੍ਰਹਮਾ ਅਤੇ ਉਹਨਾਂ ਦੀਆਂ ਦੇਵੀਆਂ ਸ਼ਕਤੀਆਂ ਜੋ ਸ਼ੋਭਾਇਮਾਨ ਹਨ, ਸਦਾ ਉਸ ਦੀ ਉਸਤਤ ਗਾਉਂਦੇ ਹਨ। ਹੇ ਨਿਰੰਕਾਰ, ਸਭ ਦੇਵਤਿਆਂ ਅਤੇ ਸਵਰਗ ਦਾ ਰਾਜਾ ਇੰਦਰ ਆਪਣੇ ਤਖਤ 'ਤੇ ਬੈਠਾ ਹੋਰ ਦੇਵਤਿਆਂ ਦੇ ਨਾਲ ਮਿਲ ਕੇ ਤੇਰੇ ਦਰ 'ਤੇ ਖੜ੍ਹਾ ਤੇਰਾ ਜਸ ਗਾ ਰਿਹਾ ਹੈ। ਸਿੱਧ ਲੋਕ ਸਮਾਧੀਆਂ ਵਿੱਚ ਜੁੜ ਕੇ ਤੇਰਾ ਜਸ ਗਾਉਂਦੇ ਹਨ। ਜਿਹੜੇ ਵਿਚਾਰਵਾਨ ਸਾਧੂ ਹਨ, ਉਹ ਵਿਵੇਕ ਨਾਲ ਜਸ ਗਾਉਂਦੇ ਹਨ। ਤੇਰੀ ਸਿਫਤ ਜਤੀ, ਦਾਨੀ, ਸੰਤੋਖੀ ਮਨੁੱਖ ਵੀ ਗਾਉਂਦੇ ਹਨ ਅਤੇ ਤਕੜੇ ਯੋਧੇ ਵੀ ਤੇਰੀ ਮਹਿਮਾ ਨੂੰ ਗਾਉਂਦੇ ਹਨ। ਸੰਸਾਰ ਦੇ ਸਭ ਪੰਡਤ, ਵਿਦਵਾਨ ਅਤੇ ਮਹਾਨ ਰਿਸ਼ੀ ਮੁਨੀ ਜੁਗਾਂ ਜੁਗਾਂ ਤੋਂ ਵੇਦਾਂ ਨੂੰ ਪੜ੍ਹ ਕੇ ਅਕਾਲ ਪੁਰਖ ਦੀਆਂ ਸਿਫਤਾਂ ਗਾ ਰਹੇ ਹਨ। ਮਨ ਨੂੰ ਮੋਹ ਲੈਣ ਵਾਲੀਆਂ ਸਭ ਸੁੰਦਰ ਇਸਤਰੀਆਂ ਸੁਰਗ, ਮਾਤ ਲੋਕ ਤੇ ਪਤਾਲ ਵਿੱਚ ਪ੍ਰਭੂ ਦੇ ਗੁਣਾਂ ਨੂੰ ਗਾ ਰਹੀਆਂ ਹਨ। ਨਿਰੰਕਾਰ ਵੱਲੋਂ ਪੈਦਾ ਕੀਤੇ ਗਏ 14 ਰਤਨ, ਸੰਸਾਰ ਦੇ 18 ਤੀਰਥ ਅਤੇ ਉਹਨਾਂ ਵਿੱਚ ਮੌਜੂਦ ਸੰਤ ਜਨ ਵੀ ਉਸ ਦਾ ਜਸ ਗਾਉਂਦੇ ਹਨ। ਸਾਰੇ ਯੋਧੇ, ਮਹਾਬਲੀ ਸੂਰਬੀਰ ਅਕਾਲ ਪੁਰਖ ਦੀਆਂ ਵਡਿਆਈਆਂ ਗਾਉਂਦੇ ਹਨ। ਚੌਹਾਂ ਖਾਣੀਆਂ ਦੇ ਜੀਵ ਵੀ ਉਸ ਦੇ ਗੁਣਾਂ ਨੂੰ ਗਾਉਂਦੇ ਹਨ। ਨੌ ਖੰਡ ਮੰਡਲ ਅਤੇ ਸਾਰਾ ਬ੍ਰਹਿਮੰਡ ਜੋ ਉਸ ਸਿਰਜਣਹਾਰ ਨੇ ਬਣਾ ਬਣਾ ਕੇ ਟਿਕਾ ਰੱਖੇ ਹਨ, ਉਹ ਸਾਰੇ ਤੇਰੀ ਉਸਤਤ ਗਾਉਂਦੇ ਹਨ। ਹੇ ਸਿਰਜਣਹਾਰ, ਅਸਲ ਵਿੱਚ ਉਹੀ ਤੇਰੀ ਕੀਰਤੀ ਨੂੰ ਗਾ ਰਹੇ ਹਨ ਜਿਹੜੇ ਤੇਰੀ ਭਗਤੀ ਵਿੱਚ ਰਤੇ ਹਨ, ਤੇਰੇ ਨਾਮ ਦੇ ਰਸਈਏ ਹਨ ਅਤੇ ਜਿਹੜੇ ਤੈਨੂੰ ਚੰਗੇ ਲੱਗਦੇ ਹਨ। ਅਨੇਕਾਂ ਹੋਰ ਵੀ ਕਈ ਅਜਿਹੇ ਜੀਵ ਮੈਨੂੰ ਯਾਦ ਨਹੀਂ ਆ ਰਹੇ ਹਨ, ਜਿਹੜੇ ਤੇਰਾ ਜਸ ਗਾਉਂਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਮੈਂ ਕਿੱਥੋਂ ਤੱਕ ਉਹਨਾਂ ਦੀ ਵਿਚਾਰ ਕਰਾਂ, ਭਾਵ ਜਸ ਗਾਉਣ ਵਾਲੇ ਜੀਵਾਂ ਦੀ ਗਿਣਤੀ ਮੈਂ ਕਿੱਥੋਂ ਤੱਕ ਕਰਾਂ। ਉਹ ਸੱਚਾ ਅਕਾਲ ਪੁਰਖ ਪਹਿਲਾਂ ਵੀ ਸੀ, ਉਹ ਗੁਣਾਂ ਦਾ ਭੰਡਾਰ ਨਿਰੰਕਾਰ ਇਸ ਵੇਲੇ ਵੀ ਹੈ, ਉਹ ਆਉਣ ਵਾਲੇ ਸਮੇਂ ਵਿੱਚ ਵੀ ਸਦਾ ਰਹੇਗਾ। ਜਿਸ ਨੇ ਇਹ ਸੰਸਾਰ ਰਚਿਆ ਹੈ, ਉਹ ਪਰਮਾਤਮਾ ਨਾ ਜੰਮਦਾ ਹੈ ਅਤੇ ਨਾ ਹੀ ਉਸ ਦਾ ਨਾਸ ਹੁੰਦਾ ਹੈ। ਜਿਸ ਰਚਨਹਾਰ ਪ੍ਰਭੂ ਨੇ ਰੰਗ ਬਰੰਗੀ ਤਰ੍ਹਾਂ ਤਰ੍ਹਾਂ ਦੇ ਆਕਾਰ ਵਾਲੀ ਅਤੇ ਅਨੇਕਾਂ ਜੀਵਾਂ ਦੀ ਉਤਪਤੀ ਆਪਣੀ ਮਾਇਆ ਰਾਹੀਂ ਕੀਤੀ ਹੈ, ਆਪਣੀ ਇਸ ਉਤਪਤੀ ਨੂੰ ਕਰਕੇ ਉਹ ਆਪਣੀ ਰਜ਼ਾ ਅਨੁਸਾਰ ਹੀ ਵੇਖਦਾ ਹੈ, ਭਾਵ ਉਹਨਾਂ ਦੀ ਸੰਭਾਲ ਆਪਣੀ ਰਜ਼ਾ ਅਨੁਸਾਰ ਹੀ ਕਰਦਾ ਹੈ। ਜੋ ਉਸ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਉਹੀ ਕੰਮ ਉਹ ਕਰਦਾ ਹੈ ਅਤੇ ਭਵਿੱਖ ਵਿੱਚ ਕਰੇਗਾ। ਇਸ ਬਾਬਤ ਉਸ ਨੂੰ ਹੁਕਮ ਕਰਨ ਵਾਲਾ ਉਸ ਵਰਗਾ ਕੋਈ ਹੋਰ ਨਹੀਂ। ਗੁਰੂ ਨਾਨਕ ਸਾਹਿਬ ਦਾ ਫਰਮਾਨ ਹੈ ਕਿ ਹੇ ਮਨੁੱਖ, ਉਹ ਪਰਮੇਸ਼ਰ ਪਾਤਸ਼ਾਹ ਹੈ, ਪਾਤਸ਼ਾਹਾਂ ਦਾ ਵੀ ਪਾਤਸ਼ਾਹ ਹੈ, ਉਸ ਦੀ ਰਜ਼ਾ ਵਿੱਚ ਰਹਿਣਾ ਹੀ ਠੀਕ ਹੈ। ਮੰਦਰ ਸੰਤੋਖ ਸ਼ਰਮ ਪਦ ਝੋਲੀ, ਧਿਆਨ ਕੀ ਕਰੈ ਵਿਭੂਤ। ਖਿੰਥਾ ਕਾਲ ਕੁਆਰੀ ਕਾਇਆ, ਜਗਤ ਡੰਡਾ ਪ੍ਰਤੀਤ। ਆਹੀ ਪੰਥੀ ਸਗਲ ਜਮਾਤੀ, ਮਨ ਜੀਤੈ ਜਗ ਜੀਤ। ਆਦੇਸ ਸੇ ਆਦੇਸ, ਆਦਿ ਅਨੀਲ ਅਨਾਦਿ ਅਨਾਥ, ਜੁਗ ਜੁਗ ਏਕੋ ਵੇਸ। ਅਗਲੀਆਂ ਚਾਰ ਪੌੜੀਆਂ ਵਿੱਚ ਗੁਰੂ ਜੀ ਨੇ ਸਿੱਧਾਂ ਵੱਲੋਂ ਮੰਦਰਾਂ, ਝੋਲੀ ਅਤੇ ਗੋਦਰੀ ਆਦਿਕ ਧਾਰੇ ਹੋਏ ਭੇਖ ਦੀ ਸਚਾਈ ਨੂੰ ਦੱਸਦੇ ਹੋਏ ਸੰਸਾਰੀ ਜੋਗੀ ਮਨੁੱਖ ਨੂੰ ਸੱਚੇ ਧਰਮ ਦੇ ਪਵਿੱਤਰ ਸੰਦੇਸ਼ ਕੀਤਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਹੇ ਮਨੁੱਖ ਜੋਗੀ, ਤੂੰ ਸੰਤੋਖ ਰੂਪੀ ਮੰਦਰਾਂ, ਸ਼ਰਮ ਰੂਪੀ ਖੱਪਰ ਪਾਪਾਂ ਤੋਂ ਰਹਿਤ ਹੋ ਕੇ ਲੋਕ ਪਰਲੋਕ ਵਿੱਚ ਬਣਾਈ ਜਾਣ ਵਾਲੀ ਇੱਜ਼ਤ ਰੂਪੀ ਝੋਲੀ ਬਣਾ ਅਤੇ ਸਰੀਰ ਨੂੰ ਪ੍ਰਭੂ ਦੀ ਨਾਮ ਸਿਮਰਨ ਰੂਪੀ ਵਿਭੂਤੀ ਲਾ ਕੇ ਰੱਖ। ਮੌਤ ਨੂੰ ਯਾਦ ਕਰਨਾ ਤੇਰੀ ਗੋਦਰੀ ਹੈ। ਸਰੀਰ ਦਾ ਪਵਿੱਤਰ ਰਹਿਣਾ ਜੋਗ ਜੁਗਤੀ ਹੈ। ਅਕਾਲ ਪੁਰਖ ਉੱਪਰ ਪੱਕਾ ਵਿਸ਼ਵਾਸ ਤੇਰਾ ਡੰਡਾ ਹੈ। ਇਹਨਾਂ ਸਭ ਸਦਾਚਾਰਾਂ ਨੂੰ ਗ੍ਰਹਿਣ ਕਰਨ ਹੀ ਅਸਲੀ ਜੋਗੀ ਭੇਖ ਹੈ। ਆਈ ਪੰਥੀ ਇਹ ਨਾਥ ਪੰਥੀ ਫਿਰਕੇ ਦੀਆਂ 12 ਸ਼ਾਖਾਵਾਂ ਵਿੱਚੋਂ ਨੌਵੀਂ ਸ਼ਾਖਾ ਮੰਨੀ ਜਾਂਦੀ ਹੈ। ਇਸ ਪੰਥ ਦੇ ਜੋਗੀਆਂ ਦੇ ਨਾਮ ਅੱਖਰ ਹੀ ਹੋਣ ਨਾਲ ਇਹ ਪੰਥ ਆਈ ਪੰਥੀ ਮਸ਼ਹੂਰ ਹੋ ਗਿਆ ਹੈ। ਜਿਵੇਂ ਬਾਲ ਗਦਾਈ ਨਾਥ, ਸੁਰਜਾਈ ਨਾਥ, ਕਰਕਾਈ ਨਾਥ ਆਦਿ। ਇਹ ਪੰਥ ਜੋਗੀਆਂ ਵਿੱਚ ਸ੍ਰੇਸ਼ਟ ਵੀ ਮੰਨਿਆ ਜਾਂਦਾ ਹੈ। ਸੰਸਾਰ ਦੇ ਸਭ ਜੀਵਾਂ ਵਿੱਚ ਤੇਰਾ ਪ੍ਰੇਮ ਹੋਵੇ, ਭਾਵ ਉਹਨਾਂ ਦੇ ਦੁੱਖ ਸੁੱਖ ਨੂੰ ਤੂੰ ਆਪਣਾ ਦੁੱਖ ਸੁੱਖ ਮਹਿਸੂਸ ਕਰੇ, ਇਹੀ ਤੇਰੀ ਆਈ ਪੰਥੀ ਹੈ। ਕਾਮਾਦਿਕ ਵਿਚਾਰਾਂ ਵਿੱਚੋਂ ਮਨ ਨੂੰ ਜਿੱਤ ਲੈਣਾ ਜਗਤ ਵਿੱਚ ਜਿੱਤ ਪ੍ਰਾਪਤ ਕਰਨ ਦੇ ਬਰਾਬਰ ਹੈ। ਸੰਸਾਰ ਨੂੰ ਕਿਸੇ ਹੋਰ ਜੁਗਤੀ ਜਾਂ ਭੇਖ ਧਾਰਨ ਕਰ ਲੈਣ ਨਾਲ ਨਹੀਂ ਜਿੱਤਿਆ ਜਾ ਸਕਦਾ। ਨਮਸਕਾਰ ਹੈ ਸਿਰਫ ਉਸ ਸਰਗੁਣ ਸਰੂਪ ਨਿਰੰਕਾਰ ਨੂੰ ਨਮਸਕਾਰ ਹੈ, ਜਿਹੜਾ ਸਭ ਦਾ ਮੁੱਢ, ਰੰਗ ਰਹਿਤ, ਪਾਵਨ ਸਰੂਪ, ਆਦਿ ਰਹਿਤ, ਅਬਿਨਾਸੀ ਅਤੇ ਹਰ ਯੁੱਗ ਵਿੱਚ ਇੱਕ ਰੂਪ ਰਹਿਣ ਵਾਲਾ ਹੈ। ਭਗਤ ਗਿਆਨ ਦਿਆ ਭੰਡਾਰ, ਘਟ ਘਟ ਵਾਜੈ ਨਾਥ। ਆਪ ਨਾਥ ਨਾਥੀ ਸਭ ਜਾ ਕੀ, ਰਿੱਧ ਸਿੱਧ ਅਵਰਾ ਸਾਧ। ਸੰਜੋਗ ਵਿਜੋਗ ਦੁਇ ਕਾਰ ਚਲਾਵੈ, ਲੇਖੇ ਆਵੈ ਭਾਗ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਜੋਗੀਆਂ ਵੱਲੋਂ ਕੀਤੇ ਜਾਣ ਵਾਲੇ ਭੰਡਾਰੇ ਵਿੱਚ ਜਿਹੜਾ ਉਹਨਾਂ ਦਾ ਚੂਰਮੇ ਦਾ ਭੋਜਨ ਹੁੰਦਾ ਹੈ, ਉਸ ਦੀ ਚਰਚਾ ਵਿੱਚ ਗੁਰੂ ਜੀ ਸੰਬੋਧਨ ਕਰਦੇ ਹਨ ਕਿ ਹੇ ਜੀਵ, ਨਿਰੰਕਾਰ ਦੀ ਸਰਬ ਵਿਆਪਕਤਾ ਦੇ ਗਿਆਨ ਦਾ ਭੰਡਾਰ ਹੋਣਾ ਤੇਰਾ ਭੋਜਨ ਹੈ। ਤੇਰੇ ਹਿਰਦੇ ਦੀ ਦਇਆ ਭੰਡਾਰਾ ਵਰਤਾਉਣ ਵਾਲੀ ਹੋਵੇਗੀ, ਕਿਉਂਕਿ ਦਇਆ ਰੱਖਣ ਨਾਲ ਸ੍ਰੇਸ਼ਟ ਗੁਣਾਂ ਦੀ ਪ੍ਰਾਪਤੀ ਹੁੰਦੀ ਹੈ। ਹਰ ਸਰੀਰ ਵਿੱਚ ਜਿਹੜੀ ਚੇਤਨ ਸੱਤਿਆ ਪ੍ਰਗਟ ਹੋ ਰਹੀ ਹੈ, ਉਹ ਨਾਦ ਵੱਜਣ ਦੇ ਬਰਾਬਰ ਹੈ। ਜਿਸ ਨੇ ਸਾਰੇ ਸੰਸਾਰ ਨੂੰ ਇੱਕ ਸੂਤਰ ਵਿੱਚ ਬੰਨ੍ਹ ਕੇ ਰੱਖਿਆ ਹੈ, ਉਹੀ ਸਿਰਜਣਹਾਰ ਪਰਮਾਤਮਾ ਨਾਥ ਹੈ। ਸਭ ਰਿੱਧੀਆਂ ਸਿੱਧੀਆਂ ਹੋਰ ਤਰ੍ਹਾਂ ਦਾ ਸਵਾਦ ਹਨ। ਸੰਜੋਗ ਅਤੇ ਵਿਜੋਗ ਰੂਪੀ ਨਿਯਮ ਦੋਵੇਂ ਮਿਲ ਕੇ ਇਸ ਸੰਸਾਰ ਦਾ ਕਾਰਜ ਚਲਾ ਰਹੇ ਹਨ। ਕੀਤੇ ਕਰਮਾਂ ਦੇ ਅਨੁਸਾਰ ਜੀਵਾਂ ਨੂੰ ਆਪਣੇ ਆਪਣੇ ਭਾਗਾਂ ਦੀ ਪ੍ਰਾਪਤੀ ਹੁੰਦੀ ਹੈ। ਨਮਸਕਾਰ ਹੈ ਸਿਰਫ ਉਸ ਸਰਗੁਣ ਸਰੂਪ ਨਿਰੰਕਾਰ ਨੂੰ ਨਮਸਕਾਰ ਹੈ, ਜੋ ਸਭ ਦਾ ਮੁੱਢ, ਰੰਗ ਤੋਂ ਰਹਿਤ, ਪਵਿੱਤਰ ਸਰੂਪ, ਆਦਿ ਰਹਿਤ, ਅਬਿਨਾਸੀ ਅਤੇ ਹਰ ਯੁੱਗ ਵਿੱਚ ਇੱਕ ਰੂਪ ਰਹਿਣ ਵਾਲਾ ਹੈ। ਏਕਾ ਮਾਈ ਜਗਤ ਵਿਆਈ, ਤਿੰਨ ਚੇਲੇ ਪਰਵਾਨ। ਇਕ ਸੰਸਾਰੀ ਇਕ ਭੰਡਾਰੀ, ਇਕ ਲਾਏ ਦੀਵਾਨ। ਜਿਵ ਤਿਸ ਭਾਵੈ ਤਿਵੈ ਚਲਾਵੈ, ਜਿਵ ਹੋਵੈ ਫਰਮਾਨ। ਉਹ ਵੇਖੇ ਓਨਾ ਨਦਰ ਨ ਆਵੈ, ਬਹੁਤਾ ਏ ਵਡਾਣ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਥ, ਜੁਗ ਜੁਗ ਏਕੋ ਵੇਸ। ਹੁਣ ਗੁਰੂ ਨਾਨਕ ਸਾਹਿਬ ਸੰਸਾਰ ਦੀ ਉਤਪਤੀ ਦੇ ਬਾਰੇ ਖੁੱਲ੍ਹ ਕੇ ਕਥਨ ਕਰਦੇ ਹਨ ਕਿ ਇੱਕ ਬ੍ਰਹਮ ਦੀ ਕਿਸੇ ਗੁੱਝੀ ਜੁਗਤੀ ਨਾਲ ਮਾਇਆ ਪ੍ਰਸੂਤ ਹੋਈ ਅਤੇ ਉਸ ਦੇ ਤਿੰਨ ਪੁੱਤਰ ਪੈਦਾ ਹੋਏ। ਇਹਨਾਂ ਵਿੱਚੋਂ ਇੱਕ ਬ੍ਰਹਮਾ ਸੰਸਾਰ ਨੂੰ ਬਣਾਉਣ ਵਾਲਾ, ਇੱਕ ਵਿਸ਼ਨੂੰ ਸੰਸਾਰ ਦਾ ਪਾਲਣ ਪੋਸ਼ਣ ਕਰਨ ਵਾਲਾ ਅਤੇ ਇੱਕ ਸ਼ਿਵ ਜੀ ਸੰਹਾਰਕ ਦੇ ਰੂਪ ਵਿੱਚ ਦਰਬਾਰ ਲਾ ਕੇ ਬੈਠ ਗਿਆ।
ਜਿਵੇਂ ਉਸ ਅਕਾਲ ਪੁਰਖ ਨੂੰ ਭਾਉਂਦਾ ਹੈ, ਤਿਵੇਂ ਉਹ ਇਹਨਾਂ ਤਿੰਨਾਂ ਨੂੰ ਚਲਾਉਂਦਾ ਹੈ ਅਤੇ ਜਿਵੇਂ ਉਸਦਾ ਫਰਮਾਨ ਹੁੰਦਾ ਹੈ, ਤਿਵੇਂ ਹੀ ਕਾਰਜ ਵਿੱਚ ਦੇਵਤੇ ਕਰਦੇ ਹਨ। ਉਹ ਅਕਾਲ ਪੁਰਖ ਤਾਂ ਇਹਨਾਂ ਤਿੰਨਾਂ ਨੂੰ ਸ਼ੁਰੂ ਅਤੇ ਅੰਤਰਲੇ ਸਮੇਂ ਵਿੱਚ ਵੇਖ ਰਿਹਾ ਹੈ, ਪਰ ਇਹਨਾਂ ਨੂੰ ਉਸ ਅਦ੍ਰਿਸ਼ਟ ਸਰੂਪ ਨਿਰੰਕਾਰ ਨਜ਼ਰ ਨਹੀਂ ਆਉਂਦਾ। ਇਹ ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਨਮਸਕਾਰ ਹੈ ਸਿਰਫ ਉਸ ਸਰਗੁਣ ਸਰੂਪ ਨਿਰੰਕਾਰ ਨੂੰ ਨਮਸਕਾਰ ਹੈ, ਜਿਹੜਾ ਸਭਨਾਂ ਦਾ ਮੁੱਢ ਹੈ, ਰੰਗ ਰਹਿਤ ਪਵਿੱਤਰ ਸਰੂਪ, ਆਦਿ ਰਹਿਤ ਅਬਿਨਾਸੀ ਅਤੇ ਹਰ ਯੁੱਗ ਵਿੱਚ ਇੱਕ ਰੂਪ ਰਹਿਣ ਵਾਲਾ ਹੈ। ਆਸਣ ਲੋਇ ਲੋਇ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸਾਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਥ, ਜੁਗ ਜੁਗ ਏਕੋ ਵੇਸ। ਹੁਣ ਸਵਾਲ ਪੈਦਾ ਹੋਇਆ ਹੈ ਕਿ ਉਸ ਪਰਮਾਤਮਾ ਰੂਪੀ ਨਾਥ ਦਾ ਟਿਕਾਣਾ ਕਿੱਥੇ ਹੈ? ਇਸ ਦੇ ਜਵਾਬ ਵਿੱਚ ਗੁਰੂ ਨਾਨਕ ਸਾਹਿਬ ਆਖਦੇ ਹਨ ਕਿ ਉਸ ਦਾ ਟਿਕਾਣਾ ਹਰ ਲੋਕ ਵਿੱਚ ਹੈ ਅਤੇ ਹਰ ਲੋਕ ਵਿੱਚ ਉਸ ਦਾ ਭੰਡਾਰ ਹੈ। ਉਸ ਪਰਮਾਤਮਾ ਨੇ ਸਾਰਿਆਂ ਭੰਡਾਰਿਆਂ ਨੂੰ ਇੱਕ ਹੀ ਵਾਰ ਭਰ ਦਿੱਤਾ ਹੈ। ਉਹ ਸਿਰਜਣਹਾਰ ਰਚਨਾ ਕਰਕੇ ਸੰਸਾਰ ਦੀ ਸੰਭਾਲ ਕਰ ਰਿਹਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਸ ਸੱਚੇ ਨਿਰੰਕਾਰ ਦੀ ਸਾਰੀ ਰਚਨਾ ਵੀ ਸੱਚੀ ਹੈ। ਨਮਸਕਾਰ ਹੈ ਸਿਰਫ ਉਸ ਸਰਗੁਣ ਸਰੂਪ ਨਿਰੰਕਾਰ ਨੂੰ ਨਮਸਕਾਰ ਹੈ, ਜਿਹੜਾ ਸਭਨਾਂ ਦਾ ਮੁੱਢ, ਰੰਗ ਰਹਿਤ ਪਵਿੱਤਰ ਸਰੂਪ, ਆਦਿ ਰਹਿਤ ਅਬਿਨਾਸੀ ਅਤੇ ਹਰ ਯੁੱਗ ਵਿੱਚ ਰੂਪ ਰਹਿਣ ਵਾਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।